ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੂੰਹ ਖੁਰ ਤੇ ਗਲਘੋਟੂ ਬਾਰੇ ਗੱਲ ਕਰਾਂਗੇ। ਬਹੁਤ ਗੰਭੀਰ ਮਸਲਾ ਹੈ, ਬਹੁਤ ਜਗ੍ਹਾ ਤੋਂ ਲੋਕਾਂ ਦੇ ਫੋਨ ਆਉਂਦੇ ਆ। ਥੋੜੀ ਅੱਜ ਦੀ ਵੀਡੀਓ ਲੰਬੀ ਹੋਣ ਵਾਲੀ ਹੈ, ਪਰ ਜ਼ਰੂਰੀ ਹੈ। ਦੇਖੋ ਕੀ ਹੈ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਪੱਕਾ ਹੱਲ ਕੀ ਹੈ? ਪੱਕਾ ਹੱਲ ਇੱਕੋ ਹੀ ਹੈ, ਉਹ ਹੈ ਸਹੀ ਵੈਕਸੀਨੇਸ਼ਨ। ਸਹੀ ਵੈਕਸੀਨੇਸ਼ਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪੰਜ ਚੀਜ਼ਾਂ ਹੁੰਦੀਆਂ ਵੀ ਵੈਕਸੀਨ ਬਰਫ਼ 'ਚ ਰੱਖੀ ਹੋਵੇ, ਠੰਡੀ ਹੋਵੇ, ਪੂਰੀ ਡੋਜ਼ ਲੱਗੇ ਵੈਕਸੀਨ ਦੀ, ਹਿਲਾ ਕੇ ਲੱਗੇ ਵੈਕਸੀਨ, ਪੇਟ ਦੇ ਕੀੜਿਆਂ ਦੀ ਦਵਾਈ ਦਿੱਤੀ ਹੋਵੇ, ਵੈਕਸੀਨ ਤੋਂ ਬਾਅਦ ਜਿਹੜਾ ਹੈਗਾ toxin binder, buffer, live yeast, trace mineral ਜਿਹੜੇ ਹੈਗੇ, ਮਿਨਰਲ ਮਿਕਸਚਰ, ਉਹ ਲਗਾਤਾਰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਸੰਤੁਲਿਤ ਖੁਰਾਕ ਵੀ ਦੇਣੀ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ। ਔਰ ਜੇ ਕੋਈ ਪਸ਼ੂ ਵੈਕਸੀਨ ਲੱਗਣ ਤੋਂ ਬਾਅਦ ਜਾਂ ਵੈਕਸੀਨ ਲੱਗਣ ਤੋਂ ਪਹਿਲਾਂ ਬਿਮਾਰ ਹੈ ਜਾਂ ਵੈਕਸੀਨ ਨਹੀਂ ਲੱਗੀ ਉਹਨੂੰ, ਜਾਂ ਜੇ ਕੋਈ ਵੈਕਸੀਨ ਲੱਗਣ ਤੋਂ ਬਿਮਾਰ ਹੋ ਗਿਆ, ਤਾਂ ਉਹਨੂੰ 21 ਦਿਨਾਂ ਵਿੱਚੋਂ ਬੂਸਟਰ ਡੋਜ਼ ਲੱਗਣੀ ਜ਼ਰੂਰੀ ਹੈ। ਇਹ ਪੰਜ ਸੱਤ ਗੱਲਾਂ ਨੇ, ਇਹਦੇ ਬਾਰੇ ਪਹਿਲਾਂ ਹੀ ਵੀਡੀਓ ਹੈਗੀਆਂ। ਹੁਣ ਗੱਲ ਕਰਾਂਗੇ ਜਿਹੜੇ ਇਸ ਵੇਲੇ ਕੇਸ ਆਏ ਵੇ ਆ। ਦੇਖੋ, ਮੂੰਹ ਖੁਰ ਦੇ ਨਾਲ ਪਸ਼ੂ ਦੀ ਮੌਤ ਨਹੀਂ ਹੁੰਦੀ ਜਲਦੀ, ਮੌਤ ਪਸ਼ੂ ਦੀ ਹੁੰਦੀ ਹੈ ਗਲਘੋਟੂ ਦੇ ਨਾਲ। ਔਰ ਕੇਸ ਉੱਥੇ ਹੀ ਆ ਰਹੇ ਆ ਜਿੱਥੇ ਲੋਕਾਂ ਨੇ ਵੈਕਸੀਨ ਨਹੀਂ ਲਵਾਈ ਵੀ। ਹੁਣ ਦੋਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਦੇਖੋ, ਜਿਹੜੇ ਗਲਘੋਟੂ ਦੇ ਕੇਸ ਹੈ, ਬਹੁਤ ਸਾਰੇ ਮਾਹਰਾਂ ਦੇ ਆਪਣੇ ਆਪਣੇ ਤਜਰਬੇ, ਮੈਂ ਆਪਦਾ ਤਜਰਬਾ ਦੱਸਦਾ। ਸੈਫਟੀਓਫਰ 1 ਗ੍ਰਾਮ 3-4 ਦਿਨ ਵਾਸਤੇ ਰੋਜ਼ ਦਾ, ਤੇ ਜੈਂਟਾਮਾਈਸਿਨ ਜਿਹੜਾ ਹੈਗਾ 50 ਤੋਂ 100 ml ਪਸ਼ੂ ਦੇ ਹਿਸਾਬ ਨਾਲ ਇੰਟਰਾਵੀਨਸ ਜਿਹੜਾ ਹੈਗਾ, ਇਹ ਕੰਬੀਨੇਸ਼ਨ ਹੈ ਜਿਹੜਾ ਮੈਂ ਬਹੁਤ ਸਾਲਾਂ ਤੋਂ ਵਰਤ ਰਿਹਾ। ਮੈਨੂੰ ਕਦੇ ਇਸ ਬਿਮਾਰੀ ਦੇ ਵਿੱਚ ਕਦੇ ਨਹੀਂ ਹੋਇਆ ਇਹਦਾ ਰਿਜ਼ਲਟ ਨਾ ਮਿਲਿਆ ਹੋਵੇ। ਜੈਂਟਾਮਾਈਸਿਨ ਦੇ ਵਿੱਚ ਜਿਹੜਾ ਬੀਟਾਮੈਥਾਸੋਨ ਜਾਂ ਡੈਕਸਾਮੈਥਾਸੋਨ ਮਿਕਸ ਕਰ ਸਕਦੇ, ਜਿੱਥੇ ਪਸ਼ੂ ਗੱਭਣ ਨਹੀਂ ਹੈਗਾ ਜਾਂ ਜਿੱਥੇ ਫਿਰ ਛੋਟੇ ਬੱਚੇ ਆ, ਕਿਉਂਕਿ ਮਰਦੇ ਪਹਿਲਾਂ ਛੋਟੇ ਬੱਚੇ ਹੀ ਆ, ਕੱਟੀਆਂ ਵੱਛੀਆਂ ਜਿਹੜੀਆਂ ਹੈਗੀਆਂ ਉਹ ਜਲਦੀ ਮਰਦੀਆਂ, ਝੋਟੀਆਂ ਜਿਹੜੀਆਂ ਹੈਗੀਆਂ ਉਹ ਜਲਦੀ ਮਰਦੀਆਂ। ਮਤਲਬ ਜਿੱਥੇ ਵੀ ਕਿਤੇ ਇਹ ਹੁੰਦਾ ਨਾ, ਤੁਸੀਂ ਦੇਖੋ ਵੀ ਕੱਟਰੂ ਬੱਚੂ ਮਰਨੇ ਸ਼ੁਰੂ ਹੋ ਗਏ ਇੱਕਦਮ, ਤਾਂ ਤੁਸੀਂ ਪਹਿਲੀ ਬਿਮਾਰੀ ਜਿਹੜੀ ਇਸ ਮੌਸਮ 'ਚ ਜਦੋਂ ਬਰਸਾਤ ਹੋ ਰਹੀ ਹੈ, ਧੁੱਪ ਨਿਕਲ ਰਹੀ ਹੈ, ਬਰਸਾਤ ਹੋ ਰਹੀ ਹੈ, ਗਰਮੀ ਹੋ ਰਹੀ ਹੈ, ਵਿੱਚ ਸਰਦੀ ਹੋ ਰਹੀ ਹੈ, ਮੌਸਮ ਗਲਘੋਟੂ ਹੁੰਦੀ ਹੈ ਨਾ। ਜੈਂਟਾਮਾਈਸਿਨ ਬਹੁਤ ਵਧੀਆ ਡਰੱਗ ਹੈ, ਬਹੁਤ ਕਾਮਯਾਬ ਦਵਾਈ ਹੈ, ਹਨਾ। ਮਤਲਬ ਕਿ ਬਾਕੀ ਤੁਹਾਡੇ ਮਾਹਰਾਂ ਦੇ ਆਪਣੇ ਆਪਣੇ ਤਜਰਬੇ ਹੋ ਸਕਦੇ ਆ, ਪਰ ਜਿਹੜੇ ਇਹ ਕੰਪਨੀਆਂ ਦਾ ਪ੍ਰਚਾਰ ਚੱਲ ਰਿਹਾ ਟੈਜੋਬੈਕਟਮ, ਸਲਵੈਕਟਮ, ਮੈਂ ਇਹਦੇ ਨਾਲ ਕਦੇ ਸਹਿਮਤ ਨਹੀਂ ਹੁੰਦਾ, ਨਾ ਮੈਨੂੰ ਇਹਦੀ ਕਦੇ ਲੱਗਦੀ ਹੈ ਜ਼ਰੂਰਤ ਹੈ, ਨਾ ਮੈਨੂੰ ਲੱਗਦਾ ਇਹ 'ਚ ਦਵਾਈ ਦੀ ਡੋਜ਼ ਪੂਰੀ ਹੁੰਦੀ ਹੈ। ਦੂਜਾ ਮੈਨੂੰ ਇਹ 'ਚ ਵੀ ਲੱਗਦਾ ਵੀ ਇਹ 'ਚ ਇਲਾਜ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ। ਜਿਹੜਾ ਮੈਂ ਦੱਸ ਰਿਹਾ ਇਲਾਜ, ਉਹ ਕਾਫੀ ਜ਼ਿਆਦਾ ਸਸਤਾ ਵੀ ਹੈ ਔਰ ਕਾਰਗਰ ਵੀ ਹੈ।
ਔਰ ਦੂਜੀ ਗੱਲ ਹੈਗੀ ਮੂੰਹ ਖੁਰ ਦੀ। ਮੂੰਹ ਖੁਰ ਦੇ ਵਿੱਚ ਕੀ ਹੈ ਵੀ ਦੇਖੋ, ਜਿੱਥੇ ਹੁਣ ਮੂੰਹ ਖੁਰ ਦੇ ਕੇਸ ਹੈਗੇ ਜਾਂ ਜਿੱਥੇ ਬਿਮਾਰੀ ਲੰਘ ਗਈ ਹੈ ਜਾਂ ਅੱਧ ਪਚੱਧੇ ਕੇਸ ਵਾਲੇ ਹੈਗੇ, ਮਤਲਬ ਬੁਖਾਰ ਵਾਲਾ ਉਹ ਲੰਘ ਗਿਆ, ਉੱਥੇ ਕੀ ਕੁਝ ਕਰਨਾ ਹੈ? ਪਹਿਲੀ ਗੱਲ ਇਹ ਹੈ ਬਾਇਓ ਸਿਕਿਉਰਿਟੀ। ਕਲੀ ਜਿਹੜੀ ਹੈਗੀ 5-6 ਫੁੱਟ ਚੌੜੀ, ਚੌੜਾਈ ਵਾਈਜ਼ ਤੇ ਲੰਬਾਈ ਵਾਈਜ਼, ਦੋਨੇ ਵਾਈਜ਼ 5-6 ਫੁੱਟ ਹੋਣੀ ਚਾਹੀਦੀ ਹੈ ਔਰ 1 ਇੰਚ ਮੋਟੀ ਪਰਤ ਹੋਵੇ। ਇਹ ਪਹਿਲਾ ਹੋਇਆ, ਪਰ ਕਲੀ ਨਾਲ ਕਲੀ ਨਾਲ ਮਸਲੇ ਨਹੀਂ ਹੱਲ ਹੁੰਦੇ ਹੈਗੇ। ਪਸ਼ੂਆਂ ਦੇ ਆਲੇ ਦੁਆਲੇ ਸਾਰੇ ਕਲੀ ਖੁੱਲੇ 5-7 ਥੈਲੇ ਪਾਓ, ਕੋਈ ਮਹਿੰਗੀ ਨਹੀਂ ਪੈਂਦੀ ਹੈਗੀ, ਔਰ ਦੂਜੇ ਤੀਜੇ ਦਿਨ ਦੁਬਾਰਾ ਪਾਓ। ਦੂਜੀ ਜਿਹੜੀ ਹੈਗੀ ਗੱਲ ਜ਼ਰੂਰੀ ਹੈਗੀ ਫਾਰਮਾਲਿਨ। ਫਾਰਮਾਲਿਨ ਜਿਹੜੀ ਹੈਗੀ ਅੱਧਾ ਲੀਟਰ 9.5 ਲੀਟਰ ਪਾਣੀ ਚ ਪਾ ਕੇ ਜਿਹੜੀ ਹੈਗੀ ਸਪਰੇਅ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬੈਕਟੀਰੀਆ ਤੇ ਵਾਇਰਸ ਨੂੰ ਇਹੀ ਮਾਰਦੀ ਹੈ। ਬਹੁਤ ਸਾਰੇ ਡਿਸਇਨਫੈਕਟੈਂਟ ਆਉਂਦੇ ਹੈ ਜਿਹੜੇ ਕੰਪਨੀਆਂ ਮਤਲਬ ਕਿ ਪ੍ਰਮੋਟ ਕਰਦੀਆਂ, ਵੀ ਕੰਪਨੀਆਂ ਕਹਿੰਦੇ ਵਰਤੋ ਜੀ, ਇਹ ਵਾਇਰਸ ਨੂੰ ਮਾਰ ਦੂਗਾ, ਇੱਦਾਂ ਕਰ ਦੂਗਾ। ਅਸੀਂ ਕਰੋਨਾ ਕਾਲ 'ਚ ਵੀ ਦੇਖਿਆ ਹੈਗਾ। ਪਰ ਜਿੱਥੇ ਗੋਹਾ ਪਿਸ਼ਾਬ ਹੈ, ਆਰਗੈਨਿਕ ਮੈਟਰ ਹੈ, ਆਰਗੈਨਿਕ ਮੈਟਰ ਦੇ ਜਿੱਥੇ ਮੌਜੂਦਗੀ ਹੈ ਜਿਹੜੀ ਪਸ਼ੂਆਂ ਥੱਲੇ ਹੈ, ਉੱਥੇ ਫਾਰਮਾਲਿਨ ਤੋਂ ਵਧੀਆ ਕੁਝ ਨਹੀਂ ਹੈਗੀ। ਪੋਲਟਰੀ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ, PDFA ਦਾ ਡੇਅਰੀ ਮਾਰਟ ਹੈ PDS ਦਾ, ਉੱਥੋਂ ਮਿਲ ਜਾਂਦੀ ਹੈ। ਤੇ ਪੋਲਟਰੀ ਵਾਲੇ ਵੀਰ ਜਿਹੜੇ ਹੈਗੇ, ਜਿੱਥੋਂ ਪੋਲਟਰੀ ਦੁਕਾਨਾਂ ਹੈਗੇ, ਉੱਥੋਂ ਆਮ ਮਿਲ ਜਾਂਦੀ ਹੈ। ਬਹੁਤ ਸਸਤੀ ਹੈ, 100 ਰੁਪਏ ਲੀਟਰ ਦੇ ਕਰੀਬ ਪੈਂਦੀ ਹੈ। ਅੱਧਾ ਲੀਟਰ ਪੈਣੀ ਹੈ 9.5 ਲੀਟਰ 'ਚ, ਹਫ਼ਤੇ ਬਾਅਦ ਸਪਰੇਅ ਕਰ ਦਿਓ, ਬਹੁਤ ਕਾਰਗਰ ਹੈ। ਤੀਜੇ ਨੰਬਰ ਤੇ ਹੈ, ਦੇਖੋ ਬਹੁਤ ਸਾਰੇ ਲੋਕ ਕਹਿੰਦੇ ਗਲਿਸਰੀਨ ਲਾ ਲਓ, ਠੀਕ ਹੈ, ਗਲਿਸਰੀਨ ਲਾਈ ਜਾ ਸਕਦੀ ਹੈ, ਪਰ ਜੇ 10-15 ਪਸ਼ੂ ਹੈ ਤਾਂ ਲਾਉਣ ਲੱਗੇ ਬਹੁਤ ਔਖਾ ਹੁੰਦਾ ਹੈਗਾ। ਲਾਲ ਦਵਾਈ ਦੀ ਕੁਆਲਿਟੀ ਜੇ ਵਧੀਆ ਹੋ ਤਾਂ ਹੀ ਉਹ ਕੰਮ ਕਰੂ, ਨਹੀਂ ਤਾਂ ਨਹੀਂ ਕੰਮ ਕਰੂਗੀ। ਜ਼ਰੂਰੀ ਚੀਜ਼ ਕੀ ਹੈ? ਦੇਖੋ ਦੋ ਮਸਲੇ ਆ, ਇੱਕ ਤਾਂ ਹੈਗਾ ਮੂੰਹ ਦੇ ਜ਼ਖਮ, ਇੱਕ ਪੈਰਾਂ ਦੇ ਜ਼ਖਮ। ਪੈਰਾਂ ਦੇ ਜਿਹੜੇ ਖੁਰ ਹੈ ਉਹ ਤਿੜਨ ਤੇ ਆ ਜਾਂਦੇ ਆ, ਤਿੜ ਜਾਂਦੇ ਆ, ਮਤਲਬ ਕਿ ਥੱਲੋਂ ਤੁਸੀਂ ਦੇਖਿਓ ਖੁਰ ਕਈ ਵਾਰ ਲਹਿ ਜਾਂਦੇ ਆ ਮੂੰਹ ਖੁਰ ਦੇ ਵਿੱਚ। ਔਰ ਨਾਲ ਹੀ ਬੁਖਾਰ ਹੈ, ਜਿਹੜਾ ਮੂੰਹ ਖੁਰ ਦਾ ਜਿਹੜਾ ਬੁਖਾਰ ਹੈ, ਕਈ ਵਾਰ 3-3 ਮਹੀਨੇ ਤੱਕ ਜਿਹੜਾ ਹੈਗਾ ਅੱਗੇ ਗਰਮੀ ਦੇ ਵਿੱਚ ਬੁਖਾਰ ਹੁੰਦਾ ਰਹਿੰਦਾ ਪਸ਼ੂਆਂ ਨੂੰ। ਇਹ ਤਿੰਨਾਂ ਚੀਜ਼ਾਂ ਦਾ ਹੱਲ ਕੀ ਹੈ? ਮਤਲਬ ਕਿ ਪੈਰਾਂ ਦੇ ਜ਼ਖਮ, ਮੂੰਹ ਦੇ ਜ਼ਖਮ ਤੇ ਬੁਖਾਰ। ਪਹਿਲੀ ਗੱਲ ਇਹ ਹੈ, ਜਿਹੜੇ ਮੂੰਹ ਦੇ ਜ਼ਖਮ ਨੇ ਤੇ ਪੈਰਾਂ ਦੇ ਜ਼ਖਮ ਨੇ, ਇਹਨਾਂ ਦਾ ਹੱਲ ਕੀ ਹੈ? ਸਹੀ ਖੁਰਾਕ। ਸਹੀ ਖੁਰਾਕ ਕੀ ਹੈ? ਪੱਕਾ ਹੱਲ ਹੈ 8 ਲਘੂ ਤੱਤ: Zinc, copper, cobalt, manganese, iodine, iron, ਲੋਹਾ ਮਤਲਬ ਕਿ ਕ੍ਰੋਮੀਅਮ, ਸਲੀਨੀਅਮ। ਚੰਗੀ ਕੁਆਲਿਟੀ ਦਾ ਲਘੂ ਤੱਤਾਂ ਦਾ ਮਿਸ਼ਰਣ ਲੈ ਲਓ, ਟਰੇਸ ਮਿਨਰਲ ਵਿਦ ਵਿਟਾਮਿਨ ਜਾਂਦਾ, TMB ਆਉਂਦਾ। 20 ਤੋਂ 30 ਗ੍ਰਾਮ ਕਿਸੇ ਕੰਪਨੀ ਦਾ ਲਗਾਤਾਰ 3 ਮਹੀਨੇ ਦਿਓ, ਜੇ ਤੁਸੀਂ ਸਹੀ ਰਿਕਵਰੀ ਕਰਨੀ ਹੈ ਪਸ਼ੂਆਂ ਦੀ। ਜੇ ਤੁਸੀਂ ਨਹੀਂ ਦਿਓਗੇ ਤਾਂ ਜਿੱਦਣ ਗਰਮੀ ਬਹੁਤ ਜ਼ਿਆਦਾ ਵੱਧ ਗਈ, ਪਸ਼ੂਆਂ 'ਚ ਮੂੰਹ ਖੁਰ ਦੇ ਅਟੈਕ ਦੁਬਾਰਾ, ਮਤਲਬ ਕਿ ਮੂੰਹ ਖੁਰ ਦਾ ਹੀ ਨਹੀਂ, ਹੋਰ ਬਿਮਾਰੀਆਂ ਦਾ ਅਟੈਕ ਹੋਣ ਦੇ ਚਾਂਸ ਬੜੇ ਜ਼ਿਆਦਾ ਹੋਣੇ ਆ। ਇਹ ਕੀ ਹੈ ਵੀ ਲੋਕ ਨਾ ਇਹਦੀ ਮਹੱਤਤਾ ਸਮਝਦੇ ਨਹੀਂ ਹੈਗੇ। ਜਿਹੜੇ ਕੰਪਨੀਆਂ 2-2, 250-250 ਰੁਪਏ ਮਿਨਰਲ ਵੇਚ ਰਹੀਆਂ, 2-2, 250-250 ਰੁਪਏ ਕਿਲੋ, ਉਹਦੇ ਨਾਲੋਂ ਤੁਸੀਂ ਗੁਰੂ ਅੰਗਦ ਦੇਵ ਯੂਨੀਵਰਸਿਟੀ ਦਾ ਜਾਂ ਵੇਰਕੇ ਦਾ 100 ਰੁਪਏ ਵਾਲਾ ਮਿਨਰਲ ਲਓ, ਉਹਦੇ ਨਾਲ 100 ਗ੍ਰਾਮ ਦੇ ਵਿੱਚ 20 ਗ੍ਰਾਮ ਇਹ ਪਾ ਕੇ ਫੇਰ ਦਿਓ। ਫਿਰ ਤੁਸੀਂ ਦੇਖੋਗੇ ਆਪਣੇ ਆਪ ਵੀ ਰਿਜ਼ਲਟ ਕਿਵੇਂ ਆਉਂਦੇ ਆ ਤੇ ਕਿੰਨੀ ਜਲਦੀ ਪਸ਼ੂ ਦੇ ਜ਼ਖਮ ਜਿਹੜੇ ਹੈਗੇ, ਮੂੰਹ ਦੇ ਛਾਲੇ ਤੇ ਪੈਰਾਂ ਦੇ ਜ਼ਖਮ ਤੀਜੇ ਦਿਨ ਠੀਕ ਹੋਣੇ ਸ਼ੁਰੂ ਹੋ ਜਾਂਦੇ। ਮੈਂ ਬਹੁਤ ਸਾਰੀਆਂ ਗਊਸ਼ਾਲਾ ਦੇ ਵਿੱਚ ਬਹੁਤ ਸਾਰੇ ਪਸ਼ੂ ਪਾਲਕਾਂ ਕੋਲ ਕਰਕੇ ਦੇਖਿਆ। ਅਸੀਂ ਸਿੰਪਲ ਚੀਜ਼ਾਂ ਕਰਦੇ ਨਹੀਂ ਹੈਗੇ, ਮਹਿੰਗੀਆਂ ਚੀਜ਼ਾਂ ਕਰਦੇ ਰਹਿੰਦੇ। ਕਿਸੇ ਮੱਲਮ ਦੀ ਲੋੜ ਨਹੀਂ ਹੁੰਦੀ। ਜੇ ਮੱਖੀਆਂ ਬੈਠਦੀਆਂ, ਸਪਰੇਅ ਕਰ ਸਕਦੇ ਹੋ 2-3 ਦਿਨ, ਉਦੋਂ ਬਾਅਦ ਸਪਰੇਅ ਦੀ ਵੀ ਲੋੜ ਨਹੀਂ ਹੁੰਦੀ ਹੈਗੀ। ਬਹੁਤ ਸਾਰੇ ਲੋਕੀ ਟੋਟਕੇ ਬਣਾਉਂਦੇ ਆ, ਕੰਮ ਦੀ ਚੀਜ਼ ਕੀ ਹੈ? ਬਫਰ ਤੇ ਲਾਈਵ ਯੀਸਟ ਦੇਣਾ ਯਕੀਨੀ ਬਣਾਓ। ਜੇ ਤੁਸੀਂ ਬਫਰ ਤੇ ਲਾਈਵ ਯੀਸਟ 100 ਗ੍ਰਾਮ ਬਫਰ ਨਹੀਂ ਦਿਓਗੇ, 10 ਗ੍ਰਾਮ ਲਾਈਵ ਯੀਸਟ ਨਹੀਂ ਦਿਓਗੇ, ਪਸ਼ੂ ਦੀ ਭੁੱਖ ਕਦੇ ਨਹੀਂ ਠੀਕ ਹੋਣੀ ਹੈਗੀ। ਦੂਜੀ ਗੱਲ ਇਹ ਹੈ, ਗੁੜ ਸ਼ੱਕਰ ਬਾਈਪਾਸ ਪੈਡ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਸੀ ਘਿਓ ਦਾ ਇਸਤੇਮਾਲ ਕੀਤਾ ਜਾ ਸਕਦਾ। ਰੋਟੀਆਂ ਤੁਸੀਂ ਭਿਉਂ ਕੇ ਗੁੜ ਸ਼ੱਕਰ ਦੇਸੀ ਘਿਓ 'ਚ ਦੇ ਸਕਦੇ ਹੋ। ਇਹ ਚੀਜ਼ਾਂ ਦੇ ਬਹੁਤ ਵਧੀਆ ਰਿਜ਼ਲਟ ਹੈ। ਇਹਦੇ ਨਾਲ ਹੀ ਤੁਸੀਂ ਹਲਦੀ, ਇੱਕ ਚਮਚਾ ਹਲਦੀ ਦਾ, ਵਧੀਆ ਦੇਸੀ ਹਲਦੀ ਹੋਵੇ, ਇੱਕ ਚਮਚਾ ਔਲਿਆਂ ਦਾ ਪਾਊਡਰ, ਆਮਲਾ ਪਾਊਡਰ, ਇਹ ਤੁਸੀਂ ਦਿੰਨੇ ਹੋ ਤਾਂ ਬਹੁਤ ਬਹੁਤ ਜਲਦੀ ਰਿਕਵਰੀ ਹੁੰਦੀ ਹੈ, ਕਿਉਂਕਿ ਜਿਹੜੀਆਂ ਝੋਟੀਆਂ ਬੈੜੀਆਂ ਹੁਣੇ ਆਈਆਂ ਇਹਦੇ ਵਿੱਚ ਨਾ, ਇਹਨਾਂ ਨੇ ਮੁੜ ਕੇ ਸੂਆ ਨਹੀਂ ਦੇਣਾ ਜੇ ਅਸੀਂ ਸਹੀ ਧਿਆਨ ਨਾ ਦਿੱਤਾ ਹੈਗਾ। ਔਰ ਬੁਖਾਰ ਵਾਲੀ ਜਿਹੜੀ ਗੱਲ ਹੈਗੀ, 4-5 ਦਿਨ ਪਸ਼ੂ ਨੂੰ ਜਦੋਂ ਨਹੀਂ ਵੀ ਬੁਖਾਰ ਹੋ ਰਿਹਾ, ਬੁਖਾਰ ਵਾਲਾ ਟੀਕਾ ਲਵਾਓ। ਔਰ ਨਾਲ ਹੀ ਜਿਹੜੇ ਪਸ਼ੂ ਦਾ ਟੈਂਪਰੇਚਰ ਲੋ ਹੋ ਰਿਹਾ, ਭਾਵੇਂ ਗਲਘੋਟੂ ਤੋਂ ਰਿਕਵਰ ਹੋਇਆ, ਭਾਵੇਂ ਉਹ ਮੂੰਹ ਖੁਰ ਤੋਂ ਰਿਕਵਰ ਹੋਇਆ, ਉਹਨੂੰ ਮਾਈਫੈਕਸ ਦੀ ਬੋਤਲ ਜ਼ਰੂਰ ਲਵਾਓ। ਔਰ ਜੇ ਟੈਂਪਰੇਚਰ ਜ਼ਿਆਦਾ ਲੋ ਜਾ ਰਿਹਾ ਤਾਂ ਗਰਮੀ ਨੂੰ ਛੱਡੋ, ਉਹਨੂੰ ਗੁੜ ਦੇਣਾ ਯਕੀਨੀ ਬਣਾਓ। ਜੇ ਨਹੀਂ ਦੇਵਾਂਗੇ, ਨਹੀਂ ਰਿਜ਼ਲਟ ਆਉਣੇ। ਮੈਂ ਲੋਕਾਂ ਨੂੰ ਬਹੁਤ ਸਾਰੇ ਕੇਸ, ਮਤਲਬ ਕਿ ਸੋਸ਼ਲ ਮੀਡੀਆ ਰਾਹੀਂ ਮੈਨੂੰ ਸੈਂਕੜੇ ਕੇਸ ਦੇਖਣ ਦਾ ਮੌਕਾ ਮਿਲਦਾ, ਲੋਕਾਂ ਨਾਲ ਗੱਲ ਹੁੰਦੀ ਹੈ ਜਿੱਥੇ, ਮਤਲਬ ਕਿ ਅਸੀਂ ਟੀਕਿਆਂ ਤੇ ਇੰਨਾ ਨਿਰਭਰ ਹੋ ਜਾਂਦੇ ਵੀ ਅਸੀਂ ਅਸਲੀ ਖੁਰਾਕੀ ਜਿਹੜੇ ਮਤਲਬ ਹੈ ਉਹ ਭੁੱਲ ਜਾਂਦੇ ਆ। ਉਹਦੇ ਵਾਸਤੇ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ, ਜਿਹਦੇ ਵਾਸਤੇ ਬਾਈਫੈਕਸ ਬਹੁਤ ਵਧੀਆ ਦਵਾਈ ਹੈ, ਉਹ ਤੁਸੀਂ ਇੰਟਰਾਵੀਨਸ ਖਾਸ ਕਰਕੇ ਥੋੜੇ ਕੋਸੇ ਪਾਣੀ 'ਚ ਰੱਖ ਕੇ 10 ਮਿੰਟ ਆਪਣੇ ਮਾਹਰ ਤੋਂ ਲਵਾਓ ਔਰ ਹਫਤੇ ਬਾਅਦ ਉਹਨੂੰ ਰਿਪੀਟ ਕਰਾਓ ਦੁਬਾਰਾ। ਔਰ ਜੇ ਤੁਸੀਂ ਮਿਨਰਲ ਮਿਕਸਚਰ, ਜਿਵੇਂ ਦੱਸਿਆ, ਮਿਨਰਲ ਮਿਕਸਚਰ ਤੇ ਟਰੇਸ ਮਿਨਰਲ ਜਿਹੜਾ ਹੈਗਾ ਨਾਲ ਦੇਣਾ ਸ਼ੁਰੂ ਕਰਤਾ ਤਾਂ ਬਹੁਤ ਜਲਦੀ ਰਿਕਵਰੀ ਹੋਊਗੀ। ਔਰ ਜੇ ਤੁਸੀਂ ਬਫਰ, ਲਾਈਵ ਯੀਸਟ, ਆਮਲਾ ਤੇ ਹਲਦੀ ਦਿੱਤਾ ਤਾਂ ਤੁਸੀਂ ਬਿਲਕੁਲ ਜਿਵੇਂ ਜਾਦੂ ਵਾਲਾ ਕੰਮ ਉਹ ਦੇਖੋਗੇ। ਹੋਮਿਓਪੈਥੀ ਦਵਾਈਆਂ ਹੈਗੀਆਂ, ਬਹੁਤ ਸਾਰੇ ਕੰਪਨੀਆਂ ਹੈਗੀਆਂ, ਬਹੁਤ ਸਾਰੇ ਕਲੇਮ ਕਰਦੀਆਂ, ਕਾਰਗਰ ਵੀ ਹੈਗੀਆਂ, ਪਰ ਹੋਮਿਓਪੈਥੀ ਦਵਾਈ ਤੁਹਾਡੀ ਉੱਥੇ ਕੰਮ ਕਰੂਗੀ ਜਿੱਥੇ ਤੁਸੀਂ ਇਹ ਸਾਰਾ ਕੁਝ ਕਰ ਲਿਆ। ਗਲਘੋਟੂ ਵਾਲੇ ਕੇਸ ਜਿੱਥੇ ਤੁਹਾਨੂੰ ਸ਼ੱਕ ਹੈਗਾ, ਜਿੱਥੇ ਤੁਹਾਡੀ ਇੱਕ ਦੋ ਕੱਟੀਆਂ ਵੱਛੀਆਂ ਮਰ ਚੁੱਕੀਆਂ, ਉੱਥੇ ਕੋਈ ਹੋਮਿਓਪੈਥੀ ਵਾਲਾ ਤਜਰਬਾ ਨਾ ਕਰੋ। ਆਪਣੇ ਮਾਹਰ ਦੇ ਨਾਲ ਐਲੋਪੈਥਿਕ ਦਵਾਈਆਂ ਜਿਹੜੀਆਂ ਹੈਗੀਆਂ, ਜੇ ਮੈਂ ਦੱਸੀਆਂ ਉਹ ਵੀ, ਜਾਂ ਫਿਰ ਮਾਹਰ ਤੁਹਾਡਾ ਜਿਹੜਾ ਤੁਹਾਡੇ ਏਰੀਆ ਮੁਤਾਬਕ ਦੇਖਦਾ ਉਹ ਦਿਓ। ਕੋਈ ਤਜਰਬਾ ਨਾ ਕਰੋ, ਬੜੇ ਮਹਿੰਗੇ ਪਸ਼ੂ ਹੈ, ਇਹ 'ਚ ਕੋਈ ਬੀਮਾ ਬੂਮਾ ਨਹੀਂ ਮਿਲਣਾ ਹੈਗਾ ਬਾਅਦ ਦੇ ਵਿੱਚ। ਪਰ ਗੱਲ ਇਹ ਹੈ ਵੀ ਅਸੀਂ ਕਿੱਥੇ ਮਾਰ ਕਿੱਥੇ ਖਾ ਰਹੇ ਹਾਂ, ਲੋਕ ਗਲਤੀ ਕਿੱਥੇ ਕਰ ਰਹੇ ਹੈ। ਅਸੀਂ ਦਵਾਈਆਂ ਦਾ ਇਲਾਜ ਖਤਮ ਹੋਣ ਦੇ ਨਾਲ ਜਾਂ ਖਤਮ ਹੋਣ ਤੋਂ ਬਾਅਦ ਜਿਹੜਾ ਮਸਲਾ ਖੁਰਾਕ ਵਾਲਾ ਉਹਦੇ ਵੱਲ ਧਿਆਨ ਨਹੀਂ ਦੇ ਰਹੇ ਹੈਗੇ। ਮੈਂ ਹਮੇਸ਼ਾ ਕਹਿੰਦਾ ਨਾ, ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੱਲ ਹੋਣੇ ਆ, ਦਵਾਈਆਂ ਨਾਲ ਹੱਲ ਨਹੀਂ ਹੋਣੇ ਹੈਗੇ। ਪਸ਼ੂਆਂ ਦੀ ਓਵਰਆਲ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਰਹੀ ਹੈ। ਇਹਦੇ ਬਾਰੇ ਹੁਣ ਆਪਾਂ ਗਰਮੀਆਂ 'ਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਾਂਗੇ। ਅੱਗੇ ਮੂੰਹ ਖੁਰ ਦੀ ਵੈਕਸੀਨੇਸ਼ਨ ਵੀ ਲੱਗਣੀ ਹੈ ਦੁਬਾਰਾ। ਕੋਈ ਗਰਮੀ ਗੁਰਮੀ ਨਾ ਦੇਖੋ, ਸਾਰੇ ਛੋਟੇ ਵੱਡੇ ਪਸ਼ੂਆਂ ਨੂੰ 3-4 ਮਹੀਨੇ ਤੋਂ ਉੱਪਰ ਦਿਆਂ ਨੂੰ ਵੈਕਸੀਨ ਲਵਾਇਓ। ਬੜਾ ਐਤਕੀ ਨੁਕਸਾਨ ਹੋਇਆ ਹੈਗਾ। ਬਾਕੀ ਕੋਈ ਸਵਾਲ ਹੋਵੇ ਜੀ, ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਬਹੁਤ ਸਾਰੇ ਸਵਾਲਾਂ ਦੇ ਜਵਾਬ ਨਹੀਂ ਵੀ ਦਿੱਤੇ ਜਾਂਦੇ, ਬਹੁਤ ਸਾਰੇ ਫੋਨ ਨਹੀਂ ਸੁਣ ਹੁੰਦੇ, ਹੋ ਜਾਂਦਾ ਹੈਗਾ। ਕੋਈ ਹੋਰ ਗੱਲ ਹੋਵੇ, ਤੁਸੀਂ ਆਪਣੇ ਮਾਹਰ ਨਾਲ ਵੀ ਸੰਪਰਕ ਕਰ ਸਕਦੇ ਹੋ। ਅਖੀਰ ਤੇ ਮੈਂ ਉਹੀ ਗੱਲ ਕਹੂੰਗਾ ਜਿਹੜੀ ਮੈਂ ਹਰ ਵਾਰ ਕਹਿਣਾ ਵੀ ਖੁਰਾਕੀ ਮਸਲੇ ਹੈ ਜੀ, ਖੁਰਾਕ ਨਾਲ ਹੱਲ ਹੋਣੇ ਹੈ, ਦਵਾਈਆਂ ਨਾਲ ਕੱਲੀਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।